ਸਭ ਤੋਂ ਪਹਿਲਾਂ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਪਿੰਡ ਭੂੰਦੜ, ਜ਼ਿਲ੍ਹਾ ਬਠਿੰਡਾ ਦੇ ਸਮੂਹ ਨਗਰ ਨਿਵਾਸੀ ਅਤੇ ਨਗਰ ਪੰਚਾਇਤ ਦੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਵੀਡੀਓ ਫਿਲਮਾਂਕਣ ਕੀਤਾ ਗਿਆ ਹੈ। ਗੱਲ ਕਰਦੇ ਹਾਂ ਪੁਰਾਣੇ ਸਮੇਂ, ਜਿਸ ਵੇਲੇ ਬਲਦਾਂ ਦੇ ਨਾਲ ਸਾਡੇ ਬਜ਼ੁਰਗ ਖੇਤੀ ਕਰਿਆ ਕਰਦੇ ਸਨ ਅਤੇ ਸਾਦਾ ਜੀਵਨ ਬਤੀਤ ਕਰਦੇ ਸਨ। ਆਉਣ ਜਾਣ ਦੇ ਸਾਧਨ ਨਾ ਮਾਤਰ ਹੋਇਆ ਕਰਦੇ ਸੀ। ਬਾਪੂ ਚਮਕੌਰ ਸਿੰਘ ਦਬੜੀ ਖਾਨੇ ਦੀਆਂ ਇਹਨਾਂ ਅੱਖੀਂ ਡਿੱਠੀਆਂ ਗੱਲਾਂ ਨੂੰ ਤੁਹਾਡੇ ਹੀ ਪਿੰਡ ਦੀ ਉੱਭਰ ਰਹੀ ਗਾਇਕ ਜੋੜੀ ਹਮਰਾਜ਼ ਧਾਲੀਵਾਲ, ਗੁਰਪ੍ਰੀਤ ਘਾਰੂ ਇਉਂ ਪੇਸ਼ ਕਰਦੇ ਹਨ ਜੀ।
ਸੁਣ ਲੋ ਬਾਬਿਆਂ ਦੀ ਕਹਾਣੀ, ਇਕੱਠੇ ਹੋ ਕੇ ਬਹਿੰਦੇ ਹਾਣੀ। ਨਾ ਕੋਈ ਉਲਝੀ ਸੀ ਜੋ ਤਾਣੀ, ਲੁੱਟਦੇ ਮੌਜ ਬਹਾਰਾ ਸੀ।
ਨਾ ਕੋਈ ਆਉਣ ਜਾਣ ਸੀ ਬਾਹਲਾ, ਨਾ ਕੋਈ ਮੋਟਰ ਕਾਰਾਂ ਸੀ। ਨਾ ਕੋਈ ਆਉਣ ਜਾਣ ਸੀ ਬਾਹਲਾ, ਨਾ ਕੋਈ ਮੋਟਰ ਕਾਰਾਂ ਸੀ।
ਸਿਆਲਾਂ ਵਿੱਚ ਸੀ ਘਾਟ ਬਣਾਉਂਦੇ, ਸਿਆਲਾਂ ਵਿੱਚ ਸੀ ਘਾਟ ਬਣਾਉਂਦੇ, ਘਰ ਚੋਂ ਗੀਜੇ ਭਰ ਭਰ ਲਿਆਉਂਦੇ, ਨਾਲੇ ਫਿਰਦੇ ਜਵਾਕ ਖੜਾਉਂਦੇ, ਸੰਗ ਨਿਆਣਿਆਂ ਦੀਆਂ ਡਾਰਾਂ ਸੀ।
ਨਾ ਕੋਈ ਆਉਣ ਜਾਣ ਸੀ ਬਾਹਲਾ, ਨਾ ਕੋਈ ਮੋਟਰ ਕਾਰਾਂ ਸੀ। ਨਾ ਕੋਈ ਆਉਣ ਜਾਣ ਸੀ ਬਾਹਲਾ, ਨਾ ਕੋਈ ਮੋਟਰ ਕਾਰਾਂ ਸੀ।
ਸੱਥਾਂ ਵਿੱਚ ਸੀ ਗਰਨੇ ਕੱਢਦੇ, ਕਿਧਰੇ ਰੱਸੇ ਲਾਸਾਂ ਵੱਟਦੇ, ਦਾਤੀ ਨਾਲ ਹਾੜੀਆਂ ਵੱਢਦੇ, ਦਾਤੀ ਨਾਲ ਹਾੜੀਆਂ ਵੱਢਦੇ, ਕਿੱਲੇ ਭਾਵੇਂ ਹਜ਼ਾਰਾਂ ਸੀ।
ਨਾ ਕੋਈ ਆਉਣ ਜਾਣ ਸੀ ਬਾਹਲਾ, ਨਾ ਕੋਈ ਮੋਟਰ ਕਾਰਾਂ ਸੀ। ਨਾ ਕੋਈ ਆਉਣ ਜਾਣ ਸੀ ਬਾਹਲਾ, ਨਾ ਕੋਈ ਮੋਟਰ ਕਾਰਾਂ ਸੀ।
ਸਾਬਣ ਨਾ ਹੁੰਦਾ ਸੀ ਸੋਡਾ, ਸਾਬਣ ਨਾ ਹੁੰਦਾ ਸੀ ਸੋਡਾ, ਦੁੱਖ ਦਾ ਨਾ ਹੀ ਕਿਸੇ ਦਾ ਗੋਡਾ, ਨਾ ਕੋਈ ਫੜ ਕੇ ਤੁਰਦਾ ਮੋਢਾ, ਨਾ ਕੋਈ ਫੜ ਕੇ ਤੁਰਦਾ ਮੋਢਾ, ਨਾ ਕੋਈ ਮਨ ਦਾ ਹਾਰਾ ਸੀ।
ਨਾ ਕੋਈ ਆਉਣ ਜਾਣ ਸੀ ਬਾਹਲਾ, ਨਾ ਕੋਈ ਮੋਟਰ ਕਾਰਾਂ ਸੀ। ਨਾ ਕੋਈ ਆਉਣ ਜਾਣ ਸੀ ਬਾਹਲਾ, ਨਾ ਕੋਈ ਮੋਟਰ ਕਾਰਾਂ ਸੀ।
ਆਪਸ ਵਿੱਚ ਸੀ ਭਾਈਚਾਰਾ, ਆੜੀ ਜੰਗਾ ਤੇ ਕਰਤਾਰਾ, ਤੀਜਾ ਰਲ ਗਿਆ ਭਾਈ ਹਜ਼ਾਰਾ, ਤੀਜਾ ਰਲ ਗਿਆ ਭਾਈ ਹਜ਼ਾਰਾ, ਮਾਰ ਲਿਆਉਂਦੇ ਮਾਰਾ ਸੀ।
ਨਾ ਕੋਈ ਆਉਣ ਜਾਣ ਸੀ ਬਾਲਾ, ਨਾ ਕੋਈ ਮੋਟਰ ਕਾਰਾਂ ਸੀ। ਨਾ ਕੋਈ ਆਉਣ ਜਾਣ ਸੀ ਬਾਲਾ, ਨਾ ਕੋਈ ਮੋਟਰ ਕਾਰਾਂ ਸੀ।
ਨਾ ਕਦੇ ਵੇਖਿਆ ਸੀਗਾ ਲੜਕੇ, ਨਾ ਕਦੇ ਵੇਖਿਆ ਸੀਗਾ ਲੜਕੇ, ਹੱਥ ਵਿੱਚ ਰੱਖਦੇ ਖੂੰਡਾ ਫੜ ਕੇ, ਜੁੱਤੀ ਤਿੱਲੇ ਵਾਲੀ ਜਰ ਕੇ, ਜੁੱਤੀ ਤਿੱਲੇ ਵਾਲੀ ਜਰ ਕੇ, ਸਾਡੀਆਂ ਇਹ ਮੁਟਿਆਰਾਂ ਸੀ।
ਨਾ ਕੋਈ ਆਉਣ ਜਾਣ ਸੀ ਬਾਲਾ, ਨਾ ਕੋਈ ਮੋਟਰ ਕਾਰਾਂ ਸੀ। ਨਾ ਕੋਈ ਆਉਣ ਜਾਣ ਸੀ ਬਾਲਾ, ਨਾ ਕੋਈ ਮੋਟਰ ਕਾਰਾਂ ਸੀ।
ਝੱਟ ਚਮਕੌਰ ਸਿਆਸੀ ਲਾਉਂਦੇ, ਝੱਟ ਚਮਕੌਰ ਸਿਆਸੀ ਲਾਉਂਦੇ, ਕੁੜਤੇ ਖੱਦਰ ਦੇ ਜੋ ਪਾਉਂਦੇ, ਦਵੜੀ ਖਾਨੇ ਖਾੜੇ ਲਾਉਂਦੇ, ਦਵੜੀ ਖਾਨੇ ਖਾੜੇ ਲਾਉਂਦੇ, ਸੁਣਦੇ ਢਾਡੀ ਵਾਰਾਂ ਸੀ।
ਨਾ ਕੋਈ ਆਉਣ ਜਾਣ ਸੀ ਬਾਲਾ, ਨਾ ਕੋਈ ਮੋਟਰ ਕਾਰਾਂ ਸੀ। ਨਾ ਕੋਈ ਆਉਣ ਜਾਣ ਸੀ ਬਾਲਾ, ਨਾ ਕੋਈ ਮੋਟਰ ਕਾਰਾਂ ਸੀ। ਨਾ ਕੋਈ ਆਉਣ ਜਾਣ ਸੀ ਬਾਲਾ, ਨਾ ਕੋਈ ਮੋਟਰ ਕਾਰਾਂ ਸੀ।